Sidhu Moose Wala ਬਾਈ ਦਾ ਇੱਕ ਨਵਾਂ ਗਾਣਾ ਰਿਲੀਜ਼ ਹੋ ਚੁੱਕਿਆ ਹੈ। ਤਾਂ ਤੁਸੀਂ ਇਸ ਗੱਲ ਤੇ ਯਕੀਨ ਨਹੀਂ ਕਰਨਾ, ਪਰ ਮੈਂ ਤੁਹਾਨੂੰ ਦੱਸ ਦਿੰਦਾ ਕਿ ਇਹ ਜਿਹੜਾ ਤੁਸੀਂ video ਦੇਖ ਰਹੇ ਹੋ, ਇਹ sunnymalton ਬਾਈ ਨੇ ਆਪਣੇ ਇੰਸਟਾਗ੍ਰਾਮ ਤੇ ਅਪਲੋਡ ਕੀਤਾ ਹੈ। ਇਹਦੇ ਵਿੱਚ ਸਿੱਧੂ ਮੂਸੇਵਾਲਾ ਬਾਈ ਇੱਕ Freestyle ਰੈਪ ਬੋਲ ਰਿਹਾ ਹੈ। ਪਰ ਜਿਹੜੀ ਮੈਂ ਪਹਿਲਾਂ ਸਿੱਧੂ ਬਾਈ ਦੇ ਗਾਣਾ ਰਿਲੀਜ਼ ਹੋਣ ਦੀ ਗੱਲ ਕਹੀ ਸੀ, ਉਹ ਹੁਣ ਇਸੇ video ਦੇ ਵਿੱਚੋਂ ਹੀ ਬਾਈ ਦੀ ਵੋਕਲ ਨੂੰ ਬੀਟ ਦੇ ਕੇ ਗਾਣਾ ਰਿਲੀਜ਼ ਕਰ ਦਿੱਤਾ ਗਿਆ, ਆਡੀਓ ਰਿਲੀਜ਼ ਕਰ ਦਿੱਤਾ ਗਿਆ ਇੰਸਟਾਗ੍ਰਾਮ ਤੇ।
ਓ ਮੈਂ ਜਿੱਥੋਂ ਜਿੱਥੋਂ ਲੰਘਾ ਉੱਥੇ ਕਾਰਾਂ ਖੜ ਜਾਣ, ਮੈਂ ਇੱਕ ਗੱਲ ਆਖਾਂ ਅਖਬਾਰਾਂ ਭਰ ਜਾਣ।
ਓ ਮੈਂ ਜਿੱਥੋਂ ਜਿੱਥੋਂ ਲੰਘਾ ਉੱਥੇ ਕਾਰਾਂ ਖੜ ਜਾਣ, ਮੈਂ ਇੱਕ ਗੱਲ ਆਖਾਂ ਅਖਬਾਰਾਂ ਭਰ ਜਾਣ।
ਪਰ ਇਹ video ਬਣਾਉਣ ਦਾ ਮਕਸਦ ਮੇਰਾ ਸਿਰਫ ਇੰਨਾ ਕੁ ਹੈ ਕਿ ਜੇਕਰ ਸਿੱਧੂ ਮੂਸੇਵਾਲਾ ਬਾਈ ਦਾ ਕੋਈ ਅਨਆਫੀਸ਼ੀਅਲੀ ਇਦਾਂ ਦੀਆਂ ਲਾਈਨਾਂ ਪਈਆਂ ਨੇ, ਤਾਂ ਮੈਨੂੰ ਲੱਗਦਾ ਉਹਨੂੰ ਡਾਇਰੈਕਟ ਰਿਲੀਜ਼ ਕਰਨ ਦੀ ਬਜਾਏ ਉਹਦਾ ਇੱਕ ਗਾਣਾ ਰਿਲੀਜ਼ ਕਰ ਦਿੱਤਾ ਜਾਵੇ, ਜਿੱਦਾਂ ਇਸ ਬਾਈ ਨੇ ਖੁਦ ਕ੍ਰੀਏਟੀਵਿਟੀ ਕਰਕੇ ਗਾਣਾ ਰਿਲੀਜ਼ ਕਰਿਆ ਤੇ ਉਹਦੇ ਤੇ ਲੋਕ ਰੀਲਾਂ ਵੀ ਬਣਾ ਰਹੇ ਨੇ।
ਨਵੇਂ ਜਿਹੜੇ ਮੁੰਡੇ ਉਹ ਵਾਂਗੂ ਲੈਂਦੇ।
ਨਵੇਂ ਜਿਹੜੇ ਮੁੰਡੇ ਉਹ ਗੋਟ ਵਾਂਗੂ ਲੈਂਦੇ, ਫੇਮ ਦੇ ਭੁੱਖੇ ਸਾਰੇ ਐਵੇਂ ਸੜ ਜਾਣ।
ਹੁਣ ਇਹ ਚੀਜ਼ ਕਰਨ ਦੀ ਬਜਾਏ ਜੇਕਰ ਆਪਾਂ ਆਫੀਸ਼ੀਅਲੀ ਤੌਰ ਤੇ ਇਦਾਂ ਛੋਟੇ-ਛੋਟੇ ਵਰਸ ਜਿਹੜੇ ਸਿੱਧੂ ਬਾਈ ਨੇ ਕਦੇ ਵੈਸੇ ਹੀ ਰਿਕਾਰਡ ਕੀਤੇ ਸੀ ਲਾਈਵ, ਜਾਂ ਉਦਾਂ ਹੀ ਦੋ ਚਾਰ ਲਾਈਨਾਂ ਬੋਲੀਆਂ ਸੀ, ਉਹਦੇ ਤੇ ਇਦਾਂ ਹੀ ਬੀਟ ਦੇ ਕੇ ਜੇਕਰ ਉਹਨੂੰ ਆਫੀਸ਼ੀਅਲੀ ਤੌਰ ਤੇ ਰਿਲੀਜ਼ ਕੀਤਾ ਜਾਵੇ, ਉਹ ਵੀ ਸਿੱਧੂ ਬਾਈ ਦੇ ਆਫੀਸ਼ੀਅਲ ਚੈਨਲ ਤੇ ਜਾਂ ਇੰਸਟਾਗ੍ਰਾਮ ਤੇ ਕਲਿੱਪਸ ਪਾ ਦਿੱਤੀਆਂ ਜਾਣ, ਉਹ ਚੀਜ਼ ਮੈਨੂੰ ਲੱਗਦਾ ਕਿ ਬਹੁਤ ਵਧੀਆ ਰਹੂਗੀ ਸਿੱਧੂ ਬਾਈ ਦੇ ਸਾਰੇ ਫੈਨਸ ਦੇ ਲਈ। ਉਸ ਚੀਜ਼ ਦੇ ਨਾਲ ਆਪਾਂ ਨੂੰ ਸਾਰੇ ਫੈਨਸ ਨੂੰ ਇਦਾਂ ਹੋਊਗਾ ਕਿ ਕੋਈ ਨਾ ਕੋਈ ਅਪਡੇਟ ਆ ਰਹੀ ਹੈ ਸਿੱਧੂ ਬਾਈ ਦੇ ਪੇਜ ਤੇ, ਕਿਉਂਕਿ ਸਿੱਧੂ ਬਾਈ ਨੂੰ ਫੋਲੋ ਕਰਨ ਵਾਲੇ ਵੱਡੇ ਵੱਡੇ ਸੈਲੀਬ੍ਰਿਟੀਜ਼ ਨੇ। ਡਰੇਕ ਤੱਕ ਸਿੱਧੂ ਬਾਈ ਨੂੰ ਇੰਸਟਾਗ੍ਰਾਮ ਤੇ ਫੋਲੋ ਕਰਦਾ ਹੈ।
ਹਨੇਰੇ ਅੱਜ ਜੀਵਾਂ ਤੇ ਹਨੇਰੇ ਅੱਜ ਲਿਖਾਂ, ਪੱਲੇ ਬਦਨਾਮੀ ਤੇ ਸਵੇਰੇ ਅੱਜ ਵਿਕਾਂ, ਖੂਨ ਚ ਹਸਲ ਮੇਰੀ ਵੱਖਰੀ ਨਸਲ।
ਮੈਨੂੰ ਲੱਗਦਾ ਕਿ ਸਿੱਧੂ ਬਾਈ ਦੀ ਉਹ ਪ੍ਰੋਫਾਈਲ ਅਪਡੇਟ ਇਸ ਤਰ੍ਹਾਂ ਰੱਖਣੀ ਚਾਹੀਦੀ ਹੈ ਕਿ ਕੋਈ ਨਾ ਕੋਈ ਇਦਾਂ ਦੀ ਵਰਸ, ਜਿਵੇਂ ਕਿ sunnymalton ਬਾਈ ਨੇ ਰਿਲੀਜ਼ ਕੀਤੀ ਸੀ ਹੁਣ, ਉਦਾਂ ਦਾ ਕੁਝ ਨਾ ਕੁਝ ਸਿੱਧੂ ਬਾਈ ਦੇ ਆਫੀਸ਼ੀਅਲ ਚੈਨਲ ਤੇ, ਆਫੀਸ਼ੀਅਲ ਪੇਜ ਤੇ ਰਿਲੀਜ਼ ਹੋਣਾ ਚਾਹੀਦਾ ਹੈ।
ਸੋਚਿਆ ਸੀ ਕੁਝ ਕੁਝ ਹੋਰ ਹੀ ਬਣ ਗਈ, ਚਾਹੁੰਦਾ ਨਹੀਂ ਸੀ ਫੇਮ ਮੱਲੋ ਜੋਰੀ ਬਣ ਗਈ।
ਹੁਣ ਇਦਾਂ ਹੀ ਨਹੀਂ ਕਿ ਸਿਰਫ ਇਹੀ video ਸੀ, ਇਸ ਤੋਂ ਇਲਾਵਾ ਸਿੱਧੂ ਬਾਈ ਜਿਨ੍ਹਾਂ ਨਾਲ ਰਹਿੰਦੇ ਸੀ ਜਾਂ ਜਿਹੜੇ ਮਿਊਜ਼ਿਕ ਪ੍ਰੋਡਿਊਸਰਾਂ ਨਾਲ ਜਾਂ ਉਹਨਾਂ ਦੇ ਨਾਲ ਜਿਹੜੇ ਰੈਪਰ ਸੀ sunnymalton ਵਰਗੇ, ਇਹਨਾਂ ਕੋਲ ਸਿੱਧੂ ਬਾਈ ਦੇ ਹੋਰ ਵੀ ਕਾਫੀ ਸਾਰੇ ਵਰਸ ਪਏ ਹੋਣੇ ਜਿਹੜੇ ਅਨਰਿਲੀਜ਼ਡ ਨੇ, ਜਿਹੜੇ ਪੂਰੇ ਕੰਪਲੀਟ ਗਾਣੇ ਨਹੀਂ, ਸਿਰਫ ਸਿੱਧੂ ਬਾਈ ਨੇ ਦੋ ਚਾਰ ਲਾਈਨਾਂ ਉਦਾਂ ਹੀ ਲਾਈਵ ਵਿੱਚ ਜਾਂ ਉਦਾਂ ਹੀ ਮਜ਼ਾਕ ਮਸਤੀ ਕਰਦੇ ਹੋਏ ਬੋਲੀਆਂ ਹੋਣਗੀਆਂ ਕਿ ਇਹ ਆਉਣ ਵਾਲੇ ਟਾਈਮ ਦੇ ਵਿੱਚ ਰਿਲੀਜ਼ ਕਰਾਂਗੇ, ਪਰ ਉਹ ਹੋ ਨਹੀਂ ਸਕੇ। ਉਦਾਂ ਦੀਆਂ ਚੀਜ਼ਾਂ ਮੈਨੂੰ ਲੱਗਦਾ ਕਿ ਰਿਲੀਜ਼ ਕਰ ਦੇਣੀਆਂ ਚਾਹੀਦੀਆਂ। ਤੇ ਤੁਸੀਂ ਇਸ ਚੀਜ਼ ਦੇ ਬਾਰੇ ਕੀ ਸੋਚਦੇ ਹੋ? ਮੇਰਾ ਇਹ ਖੁਦ ਦਾ ਓਪੀਨੀਅਨ ਸੀ, ਤੁਸੀਂ ਇਸ ਤੋਂ ਵੱਖ ਵੀ ਹੋ ਸਕਦੇ ਹੋ। ਤੁਹਾਡੇ ਕੀ ਵਿਚਾਰ ਨੇ, ਤੁਸੀਂ ਇਸ video ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ। sunnymalton ਨੇ ਇਹ ਜਿਹੜੀ ਵਰਸ ਰਿਲੀਜ਼ ਕੀਤੀ ਸੀ, ਘੈਂਟ ਫੀਲਿੰਗ ਆਈ ਸੀ ਕਿ ਸਿੱਧੂ ਬਾਈ ਦੀਆਂ ਕੋਈ ਨਵੀਆਂ ਲਾਈਨਾਂ Freestyle ਇੰਨੀਆਂ ਘੈਂਟ ਸੁਣਨ ਨੂੰ ਮਿਲੀਆਂ ਨੇ ਆਪਾਂ ਨੂੰ, ਬਾਈ ਦੀ ਖੁਦ ਦੀ ਆਵਾਜ਼ ਦੇ ਵਿੱਚ ਰਿਲੀਜ਼ ਹੋਈਆਂ ਨੇ। ਬਾਕੀ ਇਸ video ਦੇ ਵਿੱਚ ਇੰਨਾ ਹੀ। ਤੁਹਾਡੇ ਓਪੀਨੀਅਨ ਤੁਸੀਂ ਇਸ video ਦੇ ਕਮੈਂਟ ਦੇ ਵਿੱਚ ਜ਼ਰੂਰ ਲਿਖ ਕੇ ਜਾਇਓ।